ਲਓ ਵੀ ਅਗਲੇ ਦਿਨ ਦੀ ਸ਼ੁਰੂਆਤ ਹੋ ਗਈ, ਨਵਾਂ ਬਲੌਗ ਸਟਾਰਟ ਕਰਦੇ ਆਂਗੇ। ਦੁਪਹਿਰ ਦੇ ਵੱਜੇ ਸਾਢੇ ਗਿਆਰਾਂ ਤੇ ਕੰਪਿਊਟਰ ਪਰਲੀ ਪੱਟੀ 'ਚ ਕੱਲ੍ਹ ਰਹਿ ਗਿਆ ਸੀਗਾ ਤੇ ਅੱਜ ਲਾਉਣੇ ਆਂਗੇ। ਆਈ ਜਾਂਦਾ ਗਾ ਰਾਹ 'ਚ, ਸਾਹਮਣੇ ਹੀ ਆਈ ਜਾਂਦਾ ਕੰਪਿਊਟਰ, ਲਈ ਆਉਂਦਾ ਗੁਰਪ੍ਰੀਤ। ਆਪਾਂ ਚਾਹ ਲੈ ਕੇ ਆ ਗਏ ਤੇ ਹੁਣ ਪਰਲੀ ਪੱਟੀ 'ਚ ਲੱਗਦੇ ਆ ਚਾਹ ਪੀ ਕੇ। ਫੱਕ ਖਾਤਰ ਵੀ ਥਾਂ ਕੱਲ੍ਹ ਹੀ ਤਿਆਰ ਕਰਤਾ ਸੀ ਕਈ ਵਾਰ ਕੰਪਿਊਟਰ ਮਾਰ ਕੇ। ਆਹ ਪੱਟੀ ਤਾਂ ਜ਼ੀਰੋ ਲੈਵਲ ਹੋ ਗਿਆ ਸਾਰਾ ਤੇ ਪਰਲੇ 'ਚ ਵੀ ਹੋ ਗਿਆ, ਨਹਿਰ ਵਾਲੇ ਜਿਹੜਾ ਪੁਲ ਕੋਲੇ ਆ, ਤੇ ਪਰਲੀ ਪੱਟੀ ਰਹਿੰਦੀ ਆ ਮੋਟਰ ਵਾਲੀ, ਉਹ ਚੱਜ ਮਾਰਦਾ। ਚਾਰ ਘੰਟੇ ਲੱਗਣਗੇ ਸ਼ਾਇਦ, ਚਾਰ, ਕਿਉਂ ਪਹਿਲਾਂ ਲੱਗਿਆ ਹੀ ਹੋਇਆ ਕੰਪਿਊਟਰ, ਆਏ ਸਾਲ ਹੀ ਲਵਾਉਣੇ ਆ। ਮੱਕੀ ਦੁਪਹਿਰੇ ਦਾ ਝਾਕਣ ਨੂੰ ਜੀ ਨਹੀਂ ਕਰਦਾ ਮੱਕੀਆਂ ਕੰਨੀ, ਐਂ ਇਕੱਠੀਆਂ ਹੋ ਜਾਂਦੀਆਂ ਵੱਡੀਆਂ ਵੀ, ਨਿੱਕੀਆਂ ਦਾ ਤਾਂ ਬੁਰਾ ਹਾਲ ਹੋਣਾ ਹੀ ਆ। ਹਜੇ ਪਾਣੀ ਛੱਡ ਦਾਂਗੇ, ਉਹ ਪਾਈਪ ਟੁੱਟੀ ਪਈ ਆ, ਨਹੀਂ ਤਾਂ ਕੱਲ੍ਹ ਹੀ ਛੱਡ ਦਿੰਦੇ। ਤੜਕੇ ਲੋਡ ਕਰਕੇ ਕੱਲ੍ਹ ਨੂੰ ਪਾਣੀ ਛੱਡ ਦਾਂਗੇ, ਜਿੰਨੀ ਕੁ ਹੋ ਗਈ ਠੀਕ ਆ, ਬਾਕੀ ਦੂਜੇ ਖੇਤ ਬੀਜ ਰੱਖਿਆ ਹਰਾ ਤੇ ਹੋਰ ਬੀਜ ਲਾਂਗੇ ਪਰਾਂ ਜਵਾਰ ਨਹਿਰ ਦੇ ਨਾਲ ਥਾਂ ਛੱਡ ਰੱਖਿਆ ਪਰਲੇ ਖੇਤ। ਉਹ ਰੋਜ਼ ਫਿਰਦੇ ਬੇਰੀ ਥੱਲੇ ਖੜੇ ਸੀ ਮੱਕੀ ਕੋਲੇ, ਵਾਹਵਾ ਰੋਜ਼ ਆ।
ਵੀ ਆਹ ਪੱਟੀ 'ਚ ਪਹਿਲਾ ਰੌਂਡ ਮਾਰਤਾ, ਦੂਜਾ ਆਪਾਂ ਮਾਰੀ ਜਾਂਦੇ ਆ, ਦੂਜਾ ਰੌਂਡ ਮਾਰੀ ਜਾਂਦੇ ਆ। ਪਹਿਲਾ ਰੌਂਡ ਲਾ ਕੇ ਗੁਰਪ੍ਰੀਤ ਨੇ ਕਈ ਗੇੜੇ ਲਾਤੇ ਸੀ ਤੇ ਦੂਜਾ ਆਪਾਂ ਮਾਰੀ ਜਾਂਦੇ ਆ। ਉਹ ਗਰਮੀ ਨਾਲ ਥੱਕ ਗਿਆ ਵਿਚਾਰਾ, ਬੈਠਾ ਬੈਠਾ ਆਪਾਂ ਮਾਰੀ। ਚੱਲ ਬਈ ਲੱਗੀ ਤਾਂ ਸਹੀ ਆਂਦਾ, ਉੱਥੇ ਗਾਹਾਂ ਜਾ ਕੇ ਭਰਦਾ ਥੋੜਾ ਜਿਹਾ, ਉਹ ਸੇਬ 'ਚ ਜਾ ਕੇ। ਇੱਥੋਂ ਤਾਂ ਮਾੜੀ ਮਾੜੀ ਮਿੱਟੀ ਆਉਂਦੀ ਆ, ਇੱਥੋਂ ਇਦੂ ਗਾਹਾਂ ਭਰਦਾ। ਲੈਵਲ ਜ਼ੀਰੋ ਜ਼ੀਰੋ ਆ।
ਲੈ ਆਪਾਂ ਮਾਰ ਦਈਏ। ਆਹੀ ਪੱਟੀ ਰਹਿ ਗਈ, ਬਾਹਰਲੀ ਪੱਟੀ ਤਾਂ ਮਾਰ ਰੱਖੀ ਆ। ਉਹ ਵੀ ਆਪਾਂ ਲਾਤਾ ਦੂਜਾ ਰਾਉਂਡ ਤੇ ਹੁਣ ਗੁਰਪ੍ਰੀਤ ਲਾਉਂਦਾ ਤੀਜਾ। ਸਹੀ ਨੈਟ ਆ ਪੱਟੀ 'ਚ ਮੈਂ ਲੱਗਿਆ ਸੀ ਤਿੰਨ ਵਜੇ ਤੋਂ ਇੱਕ ਦੋ ਮਿੰਟ ਪਹਿਲਾਂ, ਤੇ ਹੁਣ ਟਾਈਮ ਹੋ ਰਿਹਾ ਹੈਗਾ ਲਗਭਗ ਤਿੰਨ ਪਚਵੰਜਾ ਛਪੰਜਾ, ਮਤਲਬ ਘੰਟੇ ਤੋਂ ਪਹਿਲਾਂ ਹੀ ਮਾਰਤਾ ਸਾਰੀ ਪੱਟੀ 'ਚ ਇੱਕ ਰਾਉਂਡ, ਦੂਜੇ ਹਾਈ 'ਚ ਮਾਰਿਆ ਗਾ। ਹੁਣ ਇਹ ਤੀਜਾ ਲਾਉਂਦਾ ਮੈਂ, ਤੀਜਾ ਵੀ ਲਵਾਈ ਦਈਏ, ਕਾਹਤੋਂ ਕਮੀ ਛੱਡਣੀ ਹੈ ਘੰਟੇ ਪਿੱਛੇ, ਘੰਟਾ ਤਾਂ ਲੱਗਦਾ ਹੀ ਨਹੀਂ। ਇੱਧਰ ਮੈਂ ਕੇ ਬਾਂਹ ਠੰਡਾ ਕਰੀ ਜਾਂਦੇ ਹੈਗੇ। ਆਪਾਂ ਤਾਂ ਝੋਨਾ ਲਾਉਣ ਤੋਂ ਚਾਰ ਪੰਜ ਦਿਨ ਪਹਿਲਾਂ ਹੀ ਛੱਡਾਂਗੇ, ਬਾਹਲਾ ਟਾਈਮ ਪਹਿਲਾਂ ਨਹੀਂ ਛੱਡਦੇ ਹੁੰਦੇ, ਕਿਉਂਕਿ ਫੰਗਸ ਖਤਮ ਹੋ ਜਾਂਦੀ ਹੈ ਸੁੱਕੇ ਵਾਹਣ 'ਚ ਧੁੱਪ ਲੱਗੇ ਨਾ। ਆਪਾਂ ਤਾਂ ਛੱਡਾਂਗੇ ਚਾਰ ਪੰਜ ਦਿਨ ਪਹਿਲਾਂ ਲਾਉਣ ਤੋਂ ਹੀ, ਜਿਹੜਾ ਕੇਰਾਂ ਕੇਰਾਂ ਊਂ ਲਾ ਦਾਂਗੇ, ਬਾਅਦ 'ਚ ਪਾਣੀ ਲਾ ਕੇ ਕੱਦੂ ਕਰ ਦਾਂਗੇ। ਤੇ ਨਹਿਰ ਵੀ ਆ ਗਈ, ਨਹਿਰ ਚੱਲੀ ਜਾਂਦੀ। ਜਾਂ ਜਦੋਂ ਗਿਆ ਘਰੇ ਮੈਂ ਚਾਹ ਲੈਣ, ਉਦੋਂ ਸੁੱਕੀ ਸੀ, ਆਉਂਦੀ ਵਾਰ ਭਰੀ ਆ। ਲਈ ਆਉਂਦਾ ਗੁਰਪ੍ਰੀਤ, ਤੀਜਾ ਰਾਉਂਡ ਲਾਉਂਦਾ। ਉਹ ਵੀ ਆਪਾਂ ਕਰਾਹਾ ਲਵਾਏ ਤੇ ਕੰਪਿਊਟਰ ਕਰਤਾ ਸਾਰਾ, ਤੇ ਹੁਣ ਆਪਣੇ ਹਰਦੀਪ ਲਾਈ ਜਾਂਦਾ ਫੱਕ, ਇਹਦੇ ਕੋਲੇ ਖੜੇ ਆ ਹਰਦੀਪ ਕੋਲੇ, ਤੇ ਬੱਬੀ ਕੇ ਵੀ ਲਾਈ ਜਾਂਦੇ ਹੈਗੇ।
ਵੀ ਦਿਖਾ ਗਿਆ
ਆ ਮਣੀ ਜਿੰਦਰਾ ਚੱਕੀ ਫਿਰਦਾ,
ਕਿਸਾਨ ਮੁੰਡਾ।
ਜੱਸੂ ਦੀ ਫੱਕ ਹੋ ਗਿਆ ਈ। ਤੇ ਇਹ ਸਾਵਾ ਦਾ ਲਾਈ ਜਾਂਦੇ ਆ, ਉਹ ਕਿਹੜਾ ਪਚੱਤਰ ਜ਼ੀਰੋ ਕਿਹੜਾ। ਬਿਨਾਂ ਭਿਉਂਤੇ ਸਿੱਟੋਗੇ ਓਏ? ਨਹੀਂ, ਬਿਨਾਂ ਭਿਉਂਤੇ ਸਿੱਟੋਗੇ? ਭਿਉਣਾ ਤਾਂ ਸੀ ਯਾਰ, ਛੇਤੀ ਉੱਗਿਆ ਆਉਂਦਾ।
ਬਸ ਅੱਜ ਹੀ ਲਿਆਂਦਾ ਫਿਰ, ਪਹਿਲਾਂ ਸਲਾਹ ਹੀ ਨਹੀਂ ਸੀ ਕੋਈ ਸੁੱਟਣ ਦੀ।
ਹੈਂ, ਆਹਾ ਵੀ ਆ ਬਈ ਸਾਵਾ ਦਾ ਪਚੱਤਰ ਜ਼ੀਰੋ ਇੱਕ। ਮੈਂ ਤਾਂ ਨਾ ਤੜਕੇ ਭਿਉਂ ਦਿੰਨਾ ਤੇ ਹੱਥ ਨੇ ਲਾਉਣ ਵੇਲੇ ਕੱਢ ਲੈਣਾ ਗਾ, ਐਂ ਕਰ ਦੋ ਨਾ ਗੜੇ।
ਹਾਂ, ਇੱਕ ਦਿਨ ਦਾ ਫਰਕ ਪੈਣਾ।
ਹਾਂ, ਛੇਤੀ ਉੱਗਿਆ ਆਉਂਦੀ ਹੈਗੀ।
ਹੂੰ, ਨਾਲੇ ਮਿੱਠਾ ਪਾਣੀ ਚ ਭਿਉਂਤਾ ਜਾਂਦਾ ਇੱਕ ਮੋਟਰ ਮੋਟਰ।
ਤੇ ਆਪਾਂ ਵੀ ਇੱਕ ਦੋ ਦਿਨਾਂ ਤੇ ਲਾਉਣੇ ਆਗੇ, ਤੇ ਮੰਮੀ ਨੂੰ ਕਹਿਣਾ ਫਿਰ। ਲਓ ਵੀ ਆਪਣੇ ਏਕਮ ਨਹਾਈ ਜਾਂਦਾ, ਨਹਿਰ ਤੇ ਆ ਕੇ ਨਹਾਉਣਾ। ਕਰਾਹੇ ਦੇ ਨਾਲ ਲਿਬੜ ਵਾਲੇ ਗਏ ਸੀ ਧੂੜ ਤੇ, ਕਰਾਹਾ ਲੱਗ ਗਿਆ ਸੀ ਤੇ ਮੈਂ ਕਿਹਾ ਨਹਿਰ ਤੇ ਨਹਾ ਲਈਏ। ਉਧਰ ਹਰਦੀਪ ਵਰਗੇ ਫੱਕ ਲਾਈ ਜਾਂਦੇ ਤੇ ਬੱਬੀ ਵਰਗੇ। ਆਪਾਂ ਵੀ ਵੈਸੇ ਤਿੰਨ ਚਾਰ ਦਿਨਾਂ ਤਾਈਂ ਲਾ ਦਾਂਗੇ। ਨਹਿਰ ਚੱਲਦੇ ਚੱਲਦੇ ਲੱਗ ਜੇ ਚੰਗੀ ਗੱਲ ਆ।
ਤੇ ਨਹਾਉਣੇ ਆਗੇ। ਉਹ ਵੀ ਇਹ 'ਚ ਆਪਾਂ ਵੱਟ ਤੇ ਲਾਤੀ ਮਿੱਟੀ ਜਮਾ ਖੰਭੇ ਦੀ ਸੇਧ ਨੂੰ। ਔਰ ਇਹ ਖੰਭਾ ਗੱਟੇ ਕੋਲੇ ਦੀ ਉਹ ਸੇ ਜਮਾ ਖੰਭੇ ਦੀ ਸੇਧ ਨੂੰ ਮਿੱਟੀ ਲਾਤੀ। ਆਪਾਂ ਰਹੇ ਸੀ ਖੇਤ ਵੱਟ ਪਾਉਣ, ਤੜਕੇ ਵਾਰੀ ਆ। ਉਧਰ ਵੱਟਾਂ ਪਾਤੀਆਂ ਤੇ ਇਧਰ ਜਮਾ ਸਹੀ ਲਾਤੀ ਜਿੱਥੇ ਵੱਟ ਆਉਂਦੀ ਹੈਗੀ ਉੱਥੇ। ਤੇ ਆਹ ਕਰਕੇ ਫਿਰ ਚੱਲਦੇ ਹਾਂ ਤੜਕੇ ਗਿਆਰਾਂ ਵਜੇ ਪਾਣੀ ਵੱਢਣਾ। ਇਹ 'ਚ ਛੱਡ ਦਾਂਗੇ, ਸਾਰਾ ਲੱਗ ਜੂਗਾ, ਨਾਲੇ ਵੱਟਾਂ ਪੱਕ ਜਾਣਗੀਆਂ। ਉਹ ਵੀ ਵੱਟਾਂ ਪਾਤੀਆਂ ਆਪਾਂ ਤੇ ਉੱਧਰੋਂ ਮਿੱਟੀ ਵੀ ਲਾਏ ਵੱਟ ਤੇ। ਹੁਣ ਤੜਕੇ ਪਾਣੀ ਲਾਉਣਾ ਇਹਦੇ ਪਾ ਦੇ ਤਿੰਨ ਕਿਆਰੇ ਆ ਲੰਮੇ ਕਿਆਰਿਆਂ ਦੇ, ਦੋ ਵੱਡੇ ਪਾ ਤੇ ਇੱਕ ਛੋਟਾ ਪਾਤਾ ਜਿਹੜਾ ਪਾਣੀ ਨਿਕਲਦਾ ਖਤਰਾ ਜਿੱਧਰੋਂ। ਇੱਧਰ ਪਾਣੀ ਕਿਧਰੇ ਜਾਂਦਾ ਹੀ ਨਹੀਂ, ਦੋ ਵੱਡੇ ਪਾਤੇ। ਤੇ ਹੁਣ ਚੱਲਦੇ ਆ ਘਰਾਂ ਨੂੰ, ਤੜਕੇ ਵਾਰੀ ਆ, ਤੜਕੇ ਆਵਾਂ। ਉਹ ਵੀ ਅੱਜ ਆਪਾਂ ਆਏ ਆ ਕਿ ਇੱਥੇ ਨਹਿਰ ਦੇ ਨਾਲ ਤੇ ਪਾਣੀ ਦੀ ਵਾਰੀ ਹੈਗੀ, ਪਾਣੀ ਵੱਢਦੇ ਆ। ਨਹਿਰ ਵੀ ਅੱਧੀ ਆ, ਨਹਿਰ ਵੀ ਸੁੱਕ ਗਈ ਤੇ ਪਾਣੀ ਵੱਢਦੇ ਆ। ਇੱਥੋਂ ਨੱਕਾ ਕਰਨਾ ਗਾ। ਆਹ ਦੇਖ ਇੰਨਾ ਇੰਨਾ ਕੁ ਪਾਣੀ ਆਉਂਦਾ ਗਾ, ਬਾਹਲਾ ਤਾਂ ਹੈ ਨਹੀਂ। ਤੇ ਪਾਣੀ ਵੱਢਦੇ ਆ ਆਪਾਂ, ਵੱਢ ਕੇ ਪਾਣੀ ਮਿਲਦੇ ਆ। ਪਾਣੀ ਵੱਢਤਾ ਆਪਾਂ ਤੇ ਜਾਈ ਜਾਂਦਾ ਖਾਲਾ ਜੋ ਉਹ ਟਾਹਲੀ ਕੋਲ ਪਹੁੰਚਿਆ। ਇੱਕ ਨਹਿਰ ਥੋੜ੍ਹੀ ਆ, ਪਾਣੀ ਤਾਂ ਨਹੀਂ ਇੱਥੇ ਡੁੱਲਦਾ ਹੈਗਾ, ਜਮਾ ਮੁੱਢ 'ਚ ਆ ਗਿਆ ਨਾ। ਜੇ ਭਰੀ ਹੁੰਦੀ ਨਹਿਰ ਫੇਰ ਨਜ਼ਾਰਾ ਆ ਜਾਣਾ। ਹੁਣ ਵਾਰੀ ਤਾਂ ਛੇ ਵਜੇ ਤਾਈਂ ਚੱਲੂ ਹੱਥ ਨੇ, ਦੇਖ ਕੇ ਜਾਣਾ ਪਊਗਾ ਕੇਰਾਂ ਤਾਂ, ਨਹਿਰ ਦਾ ਪਤਾ ਨਹੀਂ ਆ। ਤੇ ਲਓ ਵੀ ਪਾਣੀ ਚੱਲ ਪਿਆ, ਪੱਤੇ ਪੁੱਤੇ ਜੇ ਆਪਾਂ ਖੰਡਾ ਤੇ ਅੱਗੇ ਵਿੱਚ ਹੀ ਵਾਹੇ ਜਾਣਗੇ। ਕੱਦੂ ਵੇਲੇ ਰੂਟਾ ਟਰਾਪੀ ਕਰ ਦੂ ਪੱਤਿਆਂ ਨੂੰ ਤਾਂ ਸੈੱਟ ਰੇਹੀ ਬਣਦੀ ਆ ਪੱਤਿਆਂ, ਸਫੈਦੇ ਦੇ ਪੱਤੇ ਹੀ ਆ ਜ਼ਿਆਦਾ ਬਸ। ਪਾਣੀ ਚੱਲ ਪਿਆ ਵਧੀਆ, ਐਸਾ ਲੱਗ ਜੇ ਮੇਰੇ ਹਿਸਾਬ ਨਾਲ ਤਾਂ ਮੀਂਹ ਪਿਆ ਹੋਇਆ ਟਾਈਮ ਨਾਲ ਹੀ ਲੱਗ ਜੂਏ। ਉਹ ਕੱਖ ਵਾਲੀ ਢੇਰੀ ਨੂੰ ਅੱਗ ਲਾ ਦਈਏ। ਉਹ ਵੀ ਪਾਣੀ ਚੱਲ ਪਿਆ ਸਹੀ ਜਮਾਂ, ਪੱਤੇ ਪੁੱਤੇ ਖੰਡਾ ਤੇ ਸਾਰੇ ਵਿੱਚ ਹੀ। ਤੇ ਇਹਦਾ ਜੇ ਇੰਨੀ ਕੁ ਨਹਿਰ ਚੱਲੀ ਗਈ ਤਾਂ ਇਹ ਤਾਂ ਟਾਈਮ ਨਾਲ ਹੀ ਲੱਗ ਜੂਗਾ, ਕਿਉਂ ਮੀਂਹ ਪਿਆ ਹੋਇਆ ਹੈਗਾ, ਪਾਣੀ ਤੁਰਦਾ ਹੈਗਾ। ਆ ਥੋੜ੍ਹੇ ਟਾਈਮ 'ਚ ਹੀ ਦੇਖੋ ਕਿੰਨੀ ਦੂਰ ਵਗ ਗਿਆ। ਆਹ ਦੇਖੋ ਇਹ ਦਸ ਪੰਦਰਾਂ ਮਿੰਟ ਹੀ ਹੋਏ ਆ ਪਾਣੀ ਚੱਲੇ ਨੂੰ ਤੇ ਪਾਣੀ ਤੁਰਦਾ, ਇਹ ਜਿਹੀ ਗੱਲ ਨਹੀਂ। ਕਿਉਂ ਮੀਂਹ ਪਿਆ ਹੋਇਆ ਗਾ, ਪੱਤੇ ਪੁੱਤੇ ਵੀ ਖੰਡਾ ਤੇ ਜਿੰਨੇ ਉੱਧਰੋਂ ਸਾਰੇ ਆਏ ਸੀ ਵਿੱਚ ਹੀ ਖੰਡਾ ਤੇ ਵਿੱਚ ਹੀ ਵਾਹ ਦੇਵਾਂਗੇ। ਤੇ ਨਾਲੇ ਕੰਪਿਊਟਰ ਦਾ ਪਤਾ ਲੱਗ ਜੂ ਕਿਵੇਂ ਲੱਗਿਆ, ਨਾਲੇ ਵੱਟਾਂ ਤਕੜੀਆਂ ਹੋ ਜਾਣਗੀਆਂ ਸਾਈਡ ਵਾਲੀਆਂ। ਉਹ ਦੇਖ ਕੇ ਆਈਏ, ਕੱਲ੍ਹ ਤਕੜੀ ਕਰਕੇ ਗਏ ਆ ਉਹ ਵੱਟ।
ਇੱਧਰੋਂ ਲੱਗਦਾ ਉੱਚਾ, ਨਾਲੋਂ ਨਾਲੋਂ ਟਕ ਟਕ ਮਿੱਟੀ ਦਾ ਵੱਟ ਤੇ ਲਾਉਣਾ ਪਊ, ਭਰੇ ਬਾਅਦ ਤਾਂ ਭਾਂਦੀ ਆ ਜੇ। ਦੇਖਦੇ ਆ, ਇੱਧਰੋਂ ਵੀ ਉੱਚਾ ਮਾੜਾ ਜਿਹਾ, ਨਹੀਂ ਦੁਬਾਰੇ ਲਵਾ ਦਾਂਗੇ ਗੇੜੇ ਕੰਪਿਊਟਰ ਤੇ ਜੇ ਜ਼ਿਆਦਾ ਉੱਚਾ ਲੱਗਿਆ। ਆਹ ਕੱਲ੍ਹ ਲਾ ਗਏ ਸੀ ਮਿੱਟੀ ਆ ਵੱਟ ਤੇ, ਤਾਂ ਉਹ ਤੇ ਪਰਲੀ ਤੇ ਵਾਹ ਕੇ ਲਾਵਾਂਗੇ, ਕਿਉਂ ਕਰੜਾ ਹੋ ਰਿਹਾ ਸੀ ਇਹ ਥਾਂ। ਦੇਖੋ ਸਬਰ ਕਰਤਾ ਚੱਲਦਾ ਹੀ ਨਹੀਂ ਸੀ, ਕਹੀ ਨਾ ਲਾਈਏ। ਉਹ ਵੱਟ ਤੇ ਕੱਲ੍ਹ ਨੂੰ ਲਾ ਦਾਂਗੇ, ਇਹਨੂੰ ਸਮਾਰ ਕੇ ਤਕੜੀ ਕਰ ਦਾਂਗੇ ਤੇ ਨਾਲ ਨਾਲ ਪਾ ਦਾਂਗੇ ਵੱਟ। ਹੁਣ ਆਹ ਇੱਧਰਲਾ ਕਿੱਲਾ ਜਿਹਾ ਨੀਵਾਂ ਹੋ ਗਿਆ, ਤਾਂ ਕਰਕੇ ਪਾਣੀ ਇੰਨਾ ਚੜ੍ਹਦਾ ਨਹੀਂ, ਸਹੀ ਜਾਈ ਜਾਂਦਾ। ਪਹਿਲਾਂ ਵੱਟ ਦੇ ਹਿਸਾਬ ਨਾਲ ਲੱਗਦਾ ਵੀ ਪਾਣੀ ਚੜ੍ਹਦਾ ਹੋਊਗਾ, ਆ ਹੁਣ ਨੀਵੀਂ ਹੋ ਗਈ, ਉੱਧਰੋਂ ਮਿੱਟੀ ਚੱਕੀ ਕਰਕੇ ਪਰਾਂ ਮਿੱਟੀ ਵੱਧ ਗਈ ਆ। ਆਹ ਵਾਹਣ ਨਾਲ ਮਗੁੱਲੀ ਜਿਹਾ ਫਰਕ ਪਿਆ ਗਾ, ਮਗੁੱਲੀ ਜਿਹਾ ਇੱਧਰਲੇ ਕਿਆਰਿਆਂ ਨਾਲ ਜ਼ਿਆਦਾ ਨਹੀਂ ਕਹਿ ਸਕਦੇ, ਮਗੁੱਲੀ ਜਿਹਾ ਫਰਕ ਪੈ ਗਿਆ, ਇਸ ਕਰਕੇ ਪਾਣੀ ਵੀ ਸਹੀ ਜਾਂਦਾ ਗਾ। ਜੇ ਨਹਿਰ ਭਰੀ ਹੁੰਦੀ ਤਾਂ ਨਜ਼ਾਰਾ ਆ ਜਾਂਦਾ ਲਾਉਣ ਦਾ, ਪਰ ਨਹਿਰ ਹੀ ਸੁੱਕ ਗਈ, ਅੱਧੀ ਕੁ ਚੱਲਦੀ ਆ। ਆਪਾਂ ਕਿਆਰੇ ਕੂਰੇ ਪਾ ਕੇ ਤਿਆਰ ਕਰ ਰੱਖਿਆ ਗਾ, ਜਦੋਂ ਮੀਂਹ ਪੈ ਗਿਆ ਤਕੜਾ ਜਿਹਾ, ਉਦੋਂ ਬਾਅਦ ਬੱਤ ਆ ਗਈ ਪਾ ਦਾਂਗੇ। ਮੀਂਹ ਨੂੰ ਉਡੀਕੀ ਜਾਂਦੇ ਆਂਗੇ, ਉਸ ਹਿਸਾਬ ਨਾਲ ਹੀ ਫੱਕ ਲਾਵਾਂਗੇ। ਆਇਆ ਤਾਂ ਹੈ ਥੋੜ੍ਹਾ ਆਇਆ, ਪਰ ਨਰਮਿਆਂ ਨੂੰ ਪੂਰਾ ਫਾਇਦਾ ਹੋ ਗਿਆ, ਨਰਮੇ ਮੱਚੀ ਜਾਂਦੇ। ਆਪਾਂ ਉੱਧਰ ਵਾਹੀ ਜਾਂਦਾ ਖੁੰਝ ਜੀ, ਤੇ ਆਪਾਂ ਸੰਭਾਲਦੇ ਹਾਂ ਪਾਣੀ, ਅਸਾਂ ਨੱਕਾ ਕਰਕੇ ਵਗ ਜਾਂਗੇ, ਬਾਅਦ 'ਚ ਸੰਭਾਲ ਲਾਂਗੇ ਦੋ ਘੰਟੇ ਤਾਈਂ। ਕਿਉਂ ਨਹਿਰ ਥੋੜ੍ਹੀ ਹੈਗੀ, ਜ਼ਿਆਦਾ ਹੈ ਨਹੀਂ ਨਹਿਰ 'ਚ ਪਾਣੀ। ਆਹ ਦੇਖੋ ਨਹਿਰ ਇੰਨੀ ਕੁ ਚੱਲਦੀ ਆ, ਅੱਧੀ ਤੋਂ ਵੀ ਘੱਟ ਗਈ। ਇੰਚ ਕੁ ਪਾਣੀ ਉਤਰਿਆ ਹੋਰ ਪਹਿਲਾਂ ਨਾਲੋਂ। ਕੈਂਟਰ ਵਾਲਿਆਂ ਦੇ ਵੀ ਪੁਲ 'ਤੇ ਲਾਈਨ ਲੱਗੀ ਪਈ ਆ। ਇੰਨੀ ਇੰਨੀ ਆਥਣ ਤਾਈਂ ਚੱਲੀ ਜਾਵੇ ਫਿਰ ਤਾਂ ਵਧੀਆ। ਛੇ ਵਜੇ ਤਾਈਂ ਲਾਉਣਾ ਪਾਣੀ। ਹੁਣ ਵੱਜੇ ਅਜੇ ਬਾਰਾਂ ਵੱਜੇ ਨਹੀਂ, ਅਜੇ ਬਾਰਾਂ ਵੱਜਣ ਵਾਲੇ ਆ। ਜੇ ਇੰਨੀ ਨਹੀਂ ਚੱਲੀ ਜਾਵੇ ਇਹ ਤਾਂ ਗੱਲ ਬਣ ਜੇ।